ਸੰਗਤਿ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਿ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਫਕੀਰ ਨੂੰ ਵੀ ਰਾਜਾ ਬਣਾ ਦਿੰਦੇ ਨੇ ਇਹ ਤਿੰਨ ਨੁਕਤੇ ਭਾਵ ਕਿ ਜੇਕਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਮਾੜਾ ਸਮਾਂ ਚੱਲ ਰਿਹਾ ਹੈ ਘਰ ਵਿੱਚ ਦੁੱਖ ਆ ਕਲੇਸ਼ ਆ ਬਿਮਾਰੀ ਆ ਗਰੀਬੀ ਆ ਜੋ ਵੀ ਤੁਹਾਡੀ ਜ਼ਿੰਦਗੀ ਦੀ ਚਿੰਤਾ ਪਰੇਸ਼ਾਨੀ ਆ ਨਾ ਉਹਦੇ ਵਿੱਚੋਂ ਬਾਹਰ ਆਉਣ ਦਾ ਤੁਹਾਨੂੰ ਰਾਹ ਮਿਲ ਗਿਆ। ਠੀਕ ਹੈ ਗੱਲ ਤੁਸੀਂ ਇੱਕ ਕੰਮ ਕਰਨੇ ਸ਼ੁਰੂ ਕਰਨਾ। ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ। ਕਈ ਵਾਰ ਆਪਾਂ ਆਪਣੇ ਘਰ ਦੀਆਂ ਪਰਿਵਾਰ ਦੀਆਂ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਪਰੇਸ਼ਾਨੀਆਂ ਨੂੰ ਲੈ ਕੇ ਇੰਨਾ ਕਿ ਜ਼ਿਆਦਾ ਦੁਖੀ ਹੋ ਜਾਂਦੇ ਆ ਕਿ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਆਉਣੇ ਸ਼ੁਰੂ ਹੋ ਜਾਂਦੇ ਆ। ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਆ ਕਿ ਸਾਡੇ ਘਰ ਦੇ ਵਿੱਚ ਇੱਕੇ ਦਮ ਇੰਨਾ ਦੁੱਖ ਦਿਲਦਰ ਕਿਰੇ ਆ ਗਿਆ। ਇਤੇ ਸਾਡੇ ਘਰ ਨੂੰ ਕਿਸੇ ਨੇ ਨજર ਤਾਂ ਨਹੀਂ ਲਾ ਦਿੱਤੀ ਸਾਡੇ ਘਰ ਦੇ ਜੀਵਿਆਂ ਨੂੰ ਕਿਸੇ ਨੇ ਨਜਰਤਾ ਨਹੀਂ ਲਾ ਦਿੱਤੀ ਸਾਡੇ ਕੰਮ ਧੰਦੇ ਕਾਰੋਬਾਰ ਨੂੰ ਤਾਂ ਕਿਸੇ ਨੇ ਨਹੀਂ ਬੰਦ ਕੀਤਾ ਜੇਦੋਂ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ ਜਾਂ ਫਿਰ ਕੰਮਕਾਰ ਕਰਨ ਨੂੰ ਮਨ ਹੀ ਨਾ ਕਰੇ ਜਾਂ ਕੀ ਗੱਲ ਕੀ ਹੁੰਦਾ ਕਿ ਸਾਡੇ ਘਰ ਦਾ ਕੋਈ ਜੀ ਉਦਾਸ ਪਰੇਸ਼ਾਨ ਰਹਿੰਦਾ ਏ ਤਾਂ ਇੱਥੇ ਜਦੋਂ ਆਪਾਂ ਘਰ ਦੇ ਜੀ ਨੂੰ ਦੇਖਦੇ ਹਾਂ ਵੀ ਇਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਕਈ ਵਾਰ ਨਾ ਪਰਿਵਾਰ ਦੇ ਮਨ ਦੇ ਵਿੱਚ ਨਾ ਚਾਹੁੰਦਿਆਂ ਹੋਈਆਂ ਨਹੀਂ ਇਦਾਂ ਦੇ ਵਿਚਾਰ ਆ ਜਾਂਦੇ ਆ ਕਿ ਕਿਤੇ ਸੱਚ ਕੋਈ ਸਾਡੇ ਬੱਚੇ ਨੂੰ ਕਿਸੇ ਨੇ ਕੁਝ ਕਰਤਾ ਨਹੀਂ ਦਿੱਤਾ ਤੇ ਜਦੋਂ ਮਨ ਦੇ ਵਿੱਚ ਇਦਾਂ ਦਾ ਵਹਿਮ ਪਰਮਾ ਆ ਗਿਆ ਜਾਂ ਫਿਰ ਇਹ ਨਾਵੇਂ ਮਾ ਪਰਮਾ ਦਾ ਇਲਾਜ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਟੂਨੇ ਟੋਟ ਕੇ ਹਾਗੇ ਤ੍ਰਿੰਤਾਂ ਦੇ ਚੱਕਰ ਦੇ ਵਿੱਚ ਪੈ ਗਏ ਤਾਂ ਸੱਚ ਕਰਕੇ ਜਾਣਿਓ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਣ ਦੀ ਜਗ੍ਹਾ ਤੇ ਹੋਰ ਜ਼ਿਆਦਾ ਵੱਧ ਜਾਂ ਚੜ ਜਾਂਦੀਆਂ ਕਿਉਂਕਿ ਜਿਹੜਾ ਬੰਦਾ ਇਹ ਹਾਗੇ ਤ੍ਰੀ ਤਟੂਨੇ ਟੋਟ ਗਿਆ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਨਾ ਉਹਦੀ ਖੁਦ ਦੀ ਸੋਚਨ ਸਮਝਣ ਦੀ ਸ਼ਕਤੀ ਵੀ ਘਟ ਜਾਂਦੀ ਹੈ ਫਿਰ ਉਹ ਦੂਜਿਆਂ ਦੇ ਹਿਸਾਬ ਦੇ ਨਾਲ ਚੱਲਦਾ ਸ਼ਕਸ਼ ਹੋ ਜਾਂਦਾ ਹੈ ਉਹ ਕਿਸੇ ਦੂਸਰੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਪਾਉਂਦਾ ਇਸ ਕਰਕੇ ਉਹਦੀ ਜ਼ਿੰਦਗੀ ਦੇ ਵਿੱਚ ਉਹਦੇ ਕੰਮਾਂ ਕਰਾਂ ਦੇ ਵਿੱਚ ਘਾਟਾ ਹੋਰ ਵੱਧਦਾ ਹੈ ਸੋ ਇਦਾਂ ਦੇ ਤਾਗੇ ਤਵੀਦ ਟੂਨੇ ਟੋਟਕਿਆਂ ਦੇ ਚੱਚਰਾਂ ਦੇ ਵਿੱਚ ਨਹੀਂ ਪੈਣਾ ਇਹ ਜਿਹੜੇ ਤਿੰਨ ਕਮਾਂ ਪਾਪ ਜੀ ਨੂੰ ਦੱਸਣ ਜਾਂ ਰਹੇ ਆ ਨਾ ਇਹ ਇੰਨੇ ਕ ਅਸਰਦਾਰ ਆ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਤੁਸੀਂ ਆਪ ਕਰ पाओਗੇ ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ ਜਿਸ ਦਿਨ ਤੋਂ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ ਸਮਝੋ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਗਈਆਂ ਤੇ ਮਨਨੁਕਤੇ ਕਿਹੜੇ ਨੇ ਅਤੇ ਕਿੰਝ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਖਤਮ ਕਰਦੇ ਨੇ ਸਾਰੀ ਗੱਲਬਾਤ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ ਇੱਦਾਂ ਕਹਿੰਦੇ ਨੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਪਰਿਵਾਰ ਦਾ ਇਕਲੌਤਾ ਪੁੱਤਰ ਕਹਿੰਦੇ ਉਹ ਪੁੱਤਰ ਨੇ ਚੰਗਾ ਪੜਾਇਆ ਲਿਖਾਇਆ ਜਦੋਂ ਪੜ੍ਹਾਈ ਲਿਖਾਈ ਪੂਰੀ ਹੋ ਗਈ ਤਾਂ ਪਿਤਾ ਨੇ ਜੋ ਵੀ ਜੀਵਨ ਭਰ ਧਨ ਕਮਾਇਆ ਸੀ ਪੈਸਾ ਕਮਾਇਆ ਸੀ ਉਸ ਨੂੰ ਉਹ ਪੈਸਾ ਲਾ ਕੇ ਆਪਣੇ ਬੱਚੇ ਨੂੰ ਇੱਕ ਕਾਰੋਬਾਰ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਬੱਚੇ ਨੇ ਵੀ ਕਾਰੋਬਾਰ ਦੇ ਵਿੱਚ ਜੀ ਲਾ ਕੇ ਮਿਹਨਤ ਕਰਨੀ ਸ਼ੁਰੂ ਕੀਤੀ। ਕੰਮ ਚੱਲ ਹੀ ਪਿਆ ਸੀ ਪਰ ਅਚਾਨਕ ਹੀ ਉਹਨੂੰ ਉਹਦੇ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ। ਉਹਨੇ ਬਹੁਤ ਕੋਸ਼ਿਸ਼ ਕੀਤੀ ਠੀਕ ਕਰਨ ਦੀ ਪਰ ਉਹ ਘਾਟੇ ਨੂੰ ਪੂਰਾ ਨਹੀਂ ਕਰ ਸਕਿਆ। ਇਸ ਕਰਕੇ ਨਾ ਕਹਿੰਦੇ ਬਹੁਤ ਦੁਖੀ ਪਰੇਸ਼ਾਨ ਰਹਿਣ ਲੱਗਾ। ਉੱਪਰੋਂ ਕਿਸੇ ਨੇ ਉਹਦੇ ਮਨ ਦੇ ਵਿੱਚ ਇਹ ਵਹਿਮ ਪਾ ਦਿੱਤਾ। ਵੇ ਇਦਾਂ ਤਾਂ ਹੋ ਨਹੀਂ ਸਕਦਾ ਤੂੰ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਕੰਮਕਾਰ ਕਰ ਰਿਹਾ ਸੀ ਜਰੂਰ ਤੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੰਦਾ ਹੈ ਇਹਨੇ ਕਿਹਾ ਵੀ ਮੇਰੇ ਕੰਮ ਨੂੰ ਕੋਈ ਕਿਉਂ ਬੰਨੇਗਾ ਤਾਂ ਕਹਿਣ ਵਾਲੇ ਨੇ ਇਹ ਕਹਿ ਦਿੱਤਾ ਕਿ ਅੱਜ ਕੱਲ੍ਹ ਲੋਕ ਕਿਸੇ ਦੀ ਤਰੱਕੀ ਨੂੰ ਦੇਖ ਕੇ jalਦੇ ਨਹੀਂ ਆ ਇਸ ਕਰਕੇ ਜਰੂਰ ਤੇਰੇ ਹੀ ਕਿਸੇ ਜਾਣਕਾਰ ਨੇ ਜਾਂ ਤੇਰੇ ਹੀ ਕਿਸੇ ਰਿਸ਼ਤੇਦਾਰ ਨੇ ਤੇਰੇ ਕੰਮ ਨੂੰ ਬੰਨ੍ਹ ਦਿੰਦਾ ਹੈ ਇਸੇ ਕਰਕੇ ਤੇਰਾ ਚੱਲਦਾ ਚੱਲਦਾ ਕੰਮ ਵਿਚ ਵਿਚਾਲੇ ਰੁਕ ਗਿਆ ਤੈਨੂੰ ਘਾਟਾ ਪੈ ਗਿਆ ਕਹਿੰਦੇ ਇਹਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ ਇਹਨੂੰ ਵੀ ਲੱਗਣ ਲੱਗਾ ਵੀ ਇਹ ਦੱਸਣ ਵਾਲੇ ਨੇ ਸਹੀ ਦੱਸਿਆ ਕਿਉਂਕਿ ਮੈਂ ਤਾਂ ਇੰਨੀ ਮਿਹਨਤ ਕਰ ਰਿਹਾ ਸੀ ਮੈਂ ਤਾਂ ਇੰਨੀ ਜਾਣਕਾਰੀ ਇਸ ਕੰਮ ਬਾਰੇ ਇਕੱਠੀ ਕੀਤੀ ਸੀ ਮੇਰੇ ਤੋਂ ਗਲਤੀ ਕਿੰਝ ਹੋ ਸਕਦੀ ਆ ਜਰੂਰ ਸੱਚਮੁੱਚ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ ਬਸ ਕਹਿੰਦੇ ਉਸ ਦਿਨ ਤੋਂ ਬਾਅਦ ਇਹਨੇ ਦੂਜੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ ਭਾਂ ਕੀ ਢਾਗੇ ਤਵੀਤ ਪੂਨੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਪੈ ਗਿਆ ਕਿ ਮੈਂ ਆਪਣੇ ਕੰਮ ਨੂੰ 컬ਵਾ ਕੇ ਹੀ ਛੱਡਾਂਗਾ ਕਹਿੰਦੇ ਹੁਣ ਜਿਹਦੇ ਕੋਲ ਵੀ ਜਾਂਦਾ ਉਹ ਇਹਦੇ ਨਾਲ ਬਹੁਤ ਵਾਦੇ ਕਰਦੇ ਇਹਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਉਂਦੇ ਕਹਿੰਦੇ ਤੇਰਾ ਬੰਨਿਆ ਹੋਇਆ ਕੰਮ ਵੀ ਖੋਲਾਂਗੇ ਅਤੇ ਤੈਨੂੰ ਰਾਤੋਂ ਰਾਤ ਅਮੀਰ ਵੀ ਬਣਾ ਦੇਵਾਂਗੇ ਇਹਦੇ ਤੋਂ ਬਹੁਤ ਸਾਰੇ ਲੋਕ ਨੇ ਟੁੱਟ ਕੇ ਕਰਵਾਏ ਜਿਹਦੇ ਵਿੱਚ ਇਹਦੇ ਸਮੇਂ ਦੀ ਇਹਦੇ ਪੈਸੇ ਦੀ ਬਹੁਤ ਜ਼ਿਆਦਾ ਬਰਬਾਦੀ ਹੋਈ ਕਹਿੰਦੇ ਪਰ ਪੱਲੇ ਕੁਝ ਵੀ ਨਾ ਪਿਆ ਬਲਕਿ ਇਹਦੇ ਕੰਮਕਾਰਾਂ ਦੀਆਂ ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਹੋਰ ਵਧ ਗਈਆਂ ਕਿੰਨਾ ਸਮਾਂ ਇੰਨੇ ਇੰਨਾ ਕੰਮਾਂ ਦੇ ਵਿੱਚ ਲਾਇਆ ਉਹਨੇ ਦੇ ਵਿੱਚ ਇਹਦੇ ਸਾਰੇ ਦੋਸਤ ਮਿੱਤਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਗਏ ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ ਕਿਸੇ ਨੂੰ ਚੰਗੀ ਨੌਕਰੀ ਮਿਲ ਗਈ ਉਹ ਨੌਕਰੀ ਕਰਨ ਲੱਗਾ ਇਹ ਦੇਖ ਕੇ ਇਹਦੇ ਮਨ ਦੇ ਵਿੱਚ ਈਰਖਾ ਹੋਰ ਵੱਧ ਗਈ ਕਿ ਮੈਂ ਤਾਂ ਇਹਨਾਂ ਦੇ ਨਾਲੋਂ ਪੜ੍ਹਾਈ ਵਿੱਚੋਂ ਜ਼ਿਆਦਾ ਹੁਸ਼ਿਆਰ ਸੀ ਮੈਨੂੰ ਨੰਬਰ ਜ਼ਿਆਦਾ ਆਉਂਦੇ ਸਨ ਮੈਂ ਨਾ ਕਾਮਯਾਬ ਹਾਂ ਇਹ ਕਿੰਜ ਕਾਮਯਾਬ ਹੋ ਗਏ ਕਿਤੇ ਹੁਣ ਤਾਂ ਇਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਨੀ ਵੀ ਛੱਡ ਦਿੱਤੀ ਜਿਹੜਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿਸੇ ਦੀ ਵੀ ਗੱਲ ਨਹੀਂ ਸੀ ਸਮਝਦਾ ਬਸ ਆਪਣੇ ਕਮਰੇ ਦੇ ਵਿੱਚ ਬੈਠਾ ਬੈਠਾ ਸੋਚਦਾ ਰਹਿੰਦਾ ਬਾਹਰ ਜਾਣ ਤੋਂ ਵੀ ਡਰਦਾ ਸੀ ਕਿਉਂਕਿ ਹੁਣ ਤਾਂ ਜਿਹੜੇ ਲੋਕ ਪਹਿਲਾਂ ਕਹਿੰਦੇ ਸੀ ਤੂੰ ਗਲਤੀ ਕਰ ਨਹੀਂ ਸਕਦਾ ਹੁਣ ਕਹਿਣ ਲੱਗੇ ਵੀ ਤੂੰ ਇੰਨਾ ਸਮਝਦਾਰ ਸਿਆਣਾ ਹੋ ਕੇ ਨਹੀਂ ਵੱਡੀ ਗਲਤੀ ਕਿੰਜ ਕਰ ਗਿਆ ਤੋਂ ਉਹਨੇ ਇਹਨੇ ਕੁਲਤਾ ਸੋਚਣਾ ਸ਼ੁਰੂ ਕਰ ਦਿੱਤਾ ਇਹਨੂੰ ਲੱਗਣ ਲੱਗਾ ਵੀ ਲੋਕ ਤਾਂ ਮੈਨੂੰ ਮੂਰਖ ਸਮਝਦੇ ਨੇ ਕਹਿੰਦੇ ਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ 네ਗੇਟਿਵ ਵਿਚਾਰਾਂ ਨੇ ਇਹਨੂੰ ਚਾਰ ਸ਼ਰੀਰਾਂ ਤੋਂ ਘੇਰ ਲਿਆ ਤੇ ਨਤੀਜਾ ਇਹ ਨਿਕਲਿਆ ਕਿ ਇਹਦੇ ਸਰੀਰ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਣ ਲੱਗਾ ਸਰੀਰ ਬਿਮਾਰ ਰਹਿਣ ਲੱਗਾ ਕਹਿੰਦੇ ਇਹਨੂੰ ਬਿਮਾਰ ਇਹਨੇ ਨਿਰਾਸ਼ਾ ਦੇ ਵਿੱਚ ਛੇ ਹੋਏ ਨੂੰ ਦੇਖ ਕੇ ਇਹਦੇ ਪਰਿਵਾਰ ਨੂੰ ਬਹੁਤ ਚਿੰਤਾ ਹੋਣ ਲੱਗੀਗੀ ਕਿ ਜੇਕਰ ਇਹ ਇਸੇ ਕਰ ਰਿਹਾ ਤਾਂ ਇਹਦਾ ਸ਼ਰੀਰ ਵੀ ਰੋਗੇ ਬਣ ਜਾਏਗਾ ਕਹਿੰਦੇ ਉਹਦੇ ਪਿਤਾ ਜੀ ਨੇ ਬਹੁਤ ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ ਤੂੰ ਕਮਰੇ ਤੋਂ ਬਾਹਰ ਨਿਕਲਿਆ ਕਰ ਮੇਰੇ ਨਾਲ ਸੈਰ ਤੇ ਚੱਲਿਆ ਕਰ ਤੇਰੇ ਸ਼ਰੀਰ ਦੇ ਵਿੱਚ ਕੋਈ ਚੁਸਤੀ-ਪੁਰਤੀ ਆਵੇ ਪਰ ਕਹਿੰਦੇ ਕਿਸੇ ਦੀ ਗੱਲ ਨਹੀਂ ਸੀ ਮੰਨਦਾ ਇਹਨੂੰ ਤਾਂ ਇੰਜ ਲੱਗਦਾ ਸੀ ਵੀ ਮੇਰੇ ਉੱਤੇ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਪੈ ਗਿਆ ਮੈਨੂੰ ਤਾਂ ਕਿਸੇ ਨੇ ਕੁਝ ਕਰ ਕਰਤਾਏ ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੋਣਾਗਾ ਕਹਿੰਦੇ ਇਹਦੇ ਪਿਤਾ ਜੀ ਸਮਝਦਾਰ ਸਿਆਣੇ ਸੀ ਇਸ ਕਰਕੇ ਉਹ ਸਮਝ ਗਏ ਵੀ ਉਹ ਆਪਣੇ ਪੁੱਤਰ ਨੂੰ ਇਹਦੇ ਹੀ ਹਿਸਾਬ ਦੇ ਨਾਲ ਹੀ ਸਮਝਾਉਂ ਪਵੇਗਾ ਕਿਸ ਕਰਕੇ ਕਿਸ ਦਿਨ ਇਹਦੇ ਪਿਤਾ ਜੀ ਦੇ ਕੋਲ ਆਏ ਅਤੇ ਆ ਕੇ ਇਹਨੂੰ ਇਹਦੇ ਇੱਕ ਦੋਸਤ ਬਾਰੇ ਦੱਸਣਾ ਲੱਗੇ ਕਹਿਣ ਲੱਗੇ ਵੀ ਤੇਰੇ ਦੋਸਤ ਨੇ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ ਨਿੱਕੀ ਜੀ ਦੁਕਾਨਦਾਰੀ ਤੋਂ ਉਹਦੇ ਵੱਡੇ ਵੱਡੇ ਸ਼ੋਰੂਮ ਬਣ ਗਏ ਕਿ ਤੇਨੂੰ ਪਤਾ ਕਿ ਉਹਨੇ ਇਹ ਸਭ ਕੁਝ ਕਿੰਨਿ ਕੀਤਾ ਤਾਂ ਕਹਿੰਦੇ ਨੇ ਗੋ ਗਿਆ ਕਿ ਨਹੀਂ ਪਿਤਾ ਜੀ ਮੈਨੂੰ ਕਾਫੀ ਸਮਾਂ ਹੋ ਗਿਆ ਮੈਂ ਆਪਣੇ ਕਿਸੇ ਵੀ ਦੋਸਤ ਮਿੱਤਰ ਤੇ ਨਾਲ ਕਦੇ ਗੱਲਬਾਤ ਨਹੀਂ ਕੀਤੀ ਇਸ ਕਰਕੇ ਮੈਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ ਤਾਂ ਪਿਤਾ ਨੇ ਕਿਹਾ ਕਿ ਮੈਨੂੰ ਪਤਾ ਹੈ ਉਹ ਤੇਰਾ ਦੋਸਤ ਜੋ ਤੁਹਾਡੀ ਕਲਾਸ ਦੇ ਵਿੱਚੋਂ ਸਭ ਤੋਂ ਨਲਾਇਕ ਸੀ ਘੱਟ ਨੰਬਰਾਂ ਆ ਰਹੇ ਸੀ ਪਰ ਉਹ ਅੱਜ ਇੱਕ ਕਾਮਜਾਬ ਬਿਜ਼ਨਸਮੈਨ ਬਣ ਗਿਆ ਹੈ ਤੈਨੂੰ ਪਤਾ ਉਹ ਕਿਵੇਂ ਬਣਿਆ ਇਹਨੇ ਕਿਹਾ ਤੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਦੱਸ ਦੋ ਇਹਨੇ ਕਿਹਾ ਉਨ ਨੂੰ ਇੱਕ ਸੰਤ ਫਕੀਰ ਨੇ ਤਿੰਨ ਮੰਤਰ ਦਿੱਤੇ ਸੀ ਜਿਨ੍ਹਾਂ ਨਾਲ ਉਹ ਕਾਮਯਾਬ ਹੋ ਗਿਆ ਤੇ ਕਹਿੰਦੇ ਇਹ ਕਹਿਣ ਲੱਗਾ ਕਿ ਪਿਤਾ ਜੀ ਉਹ ਤਿੰਨ ਮੰਤਰ ਕਿੱਥੇ ਪਤਾ ਲੱਗ ਸਕਦਾ ਹੈ ਜੇ ਮੈਨੂੰ ਵੀ ਉਹ ਤਿੰਨ ਮੰਤਰ ਪਤਾ ਲੱਗ ਜਾਣ ਤਾਂ ਕੀ ਤਾਂ ਮੈਂ ਕਾਮਯਾਬ ਹੋ ਜਾਵਾਂ ਤੇ ਉਹਦੇ ਪਿਤਾ ਜੀ ਨੇ ਕਿਹਾ ਵੀ ਪੁੱਤਰ ਉਹ ਤਿੰਨ ਮੰਤਰ ਪਤਾ ਤਾਂ ਨਾ ਕਰ ਲੈ ਪਰ ਮੈਨੂੰ ਨਹੀਂ ਲੱਗਦਾ ਤੂੰ ਕਰ ਤਾਂਵੇਂਗਾ ਕਿਉਂਕਿ ਤੂੰ ਤਾਂ ਬਹੁਤ ਲੇਟ ਉੱਠਦਾ ਹੈ ਇਹਦੇ ਲਈ ਤੈਨੂੰ ਸਵੇਰੇ ਜਲਦੀ ਉੱਠਣਾ ਪੈਣਾ ਤਕੇ ਉਹਨੇ ਕਿਹਾ ਕਿ ਕੈਪਟੈਨ ਜੀ ਤੁਸੀਂ ਮੈਨੂੰ ਸਾਰੀ ਗੱਲ ਬਿਲਕੁਲ ਦੱਸੋ ਜੀ ਕਿ ਸਵੇਰੇ ਉੱਠਣ ਦੇ ਨਾਲ ਮੇਰੀ ਜ਼ਿੰਦਗੀ ਦੀ ਇਹ ਨਾ ਕਾਮਯਾਬੀ ਦੂਰ ਹੋ ਸਕਦੀ ਆ ਮੈਂ ਆਪਣੇ ਕੰਮ ਧੰਦੇ ਦੇ ਵਿੱਚ ਕਾਮਯਾਬ ਹੋ ਸਕਦਾ ਤਾਂ ਹੋਰ ਕੀ ਚਾਹੀਦਾ ਤੁਸੀਂ ਮੈਨੂੰ ਦੱਸੋ ਕੀ ਕਰ ਸਕੋਗੇ ਤਾਂ ਪਿਤਾ ਨੇ ਕਿਹਾ ਪੁੱਤਰ ਇਹਦੇ ਲਈ ਤੈਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਪੈਣਾ ਅਤੇ ਪਿੰਡ ਦੇ ਬਾਹਰ ਵਾਰ ਜਾ ਕੇ ਪੰਛੀਆਂ ਨੂੰ ਸ਼ੋਡਾ ਪਾਉਣਾ ਪਵੇਗਾ ਅਤੇ ਇੱਕ ਮੰਤਰ ਜੋ ਸੰਤ ਫਕੀਰ ਨੇ ਤੇਰੇ ਰੋਸਤ ਨੂੰ ਦੱਸਿਆ ਉਹ ਮੰਤਰ ਮੈਨੂੰ ਪਤਾ ਕੀਤਾ ਹੈ ਉਹ ਮੰਤਰ ਨੂੰ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ ਹੈ ਉਹ ਲੜਕੇ ਨੇ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਲਈ ਅਤੇ ਅਗਲੇ ਹੀ ਦਿਨ ਤੋਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਗਿਆ ਕਹਿੰਦੇ ਜਿਵੇਂ ਜਿਵੇਂ ਪਿਤਾ ਜੀ ਨੇ ਸੰਸਿਆਸੀ ਹੋਈ ਹੋਵੇਗੀ ਤਾਂ ਜੋ ਮੰਤਰ ਦੱਸਿਆ ਸੀ ਉਹ ਮੰਤਰ ਬੋਲਦਾ ਬੋਲਦਾ ਆਪਣੇ ਨਾਲ ਕੁਝ ਦਾਣਾ ਲੈ ਕੇ ਗਿਆ ਜੋ ਪੰਛੀਆਂ ਨੂੰ ਖਾਸੀ ਕਹਿੰਦੇ ਪੰਛੀਆਂ ਨੂੰ ਦੇਖਿਆ ਉਹਨਾਂ ਨੂੰ ਚੋਗਾ ਪਾਇਆ ਇਨੂੰ ਵਧੀਆ ਲੱਗਾ ਕਹਿੰਦੇ ਰੋਜ਼ ਰੋਜ਼ ਜਿੰਨੇ ਇਹ ਕੰਮ ਕਰਨਾ ਸ਼ੁਰੂ ਕਰ ਲਿਆ ਕਹਿੰਦੇ ਜਿਵੇਂ ਜਿਵੇਂ ਇਹਨੇ ਇਹ ਕੰਮ ਕੀਤਾ ਓਵੇਂ ਓਵੇਂ ਹੀ ਇਹਦੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਅ ਆਉਣਾ ਲੱਗਾ ਇਹਦਾ ਸ਼ਰੀਰ ਹੁਣ ਚੁਸਕੀ ਫਰਤੀ ਚ ਰਹਿਣ ਲੱਗਾ ਹੁਣ ਇਹਨੇ ਆਪਣੇ ਘਰ ਦੇ ਕੰਮਕਾਰਾਂ ਦੇ ਵਿੱਚ ਵੀ ਦਿਲਚਸਪੀ ਦਿਖਾਉਣੀ ਸ਼ੁਰੂ ਕੀਤੀ ਘਰ ਦੇ ਕੰਮਕਾਰ ਕਰਨਾ ਸ਼ੁਰੂ ਕੀਤਾ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਲੱਗਾ ਪਰੋਵਾਰ ਜਾ ਕੇ ਕੁਝ ਲੋਕਾਂ ਨੂੰ ਮਿਲਦਾ ਇਸ ਤਰ੍ਹਾਂ ਦਾ ਕੁਝ ਹੀ ਦਿਨਾਂ ਦੇ ਵਿੱਚ ਇਹਦੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ ਐਕਟੀਵਿਟੀ ਇਹਦੇ ਸਿਛਤਾ ਆਲਸਬਸ ਹੋ ਗਿਆ ਇਹਨੇ ਆਪਣੇ ਉਸੇ ਕੰਮ ਤੋਂ ਦੇਨ ਫਿਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਇਹਨੇ ਚੰਗੀ ਤਰ੍ਹਾਂ ਸਟੱਡੀ ਕੀਤੀ ਤਾਂ ਪਤਾ ਲੱਗਾ ਕਿ ਮੇਰੇ ਤੋਂ ਹੀ ਗਲਤੀ ਹੋ ਗਈ ਸੀ ਜਿਸ ਕਾਰਨ ਕਰਕੇ ਮੇਰਾ ਇਨਾ ਨੁਕਸਾਨ ਹੋਇਆ ਕਹਿੰਦੇ ਨੇ ਦੁਬਾਰਾ ਤੋਂ ਜਾਣਕਾਰੀ ਹਾਸਲ ਕੀਤੀ ਫਿਰ ਤੋਂ ਨਵੀਂ ਹਿੰਮਤ ਹੌਸਲੇ ਦੇ ਨਾਲ ਮਿਹਨਤ ਕਰਨੀ ਸ਼ੁਰੂ ਕੀਤੀ ਤਾਂ ਇੱਕ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਕਾਰੋਬਾਰ ਨੂੰ ਫਿਰ ਤੋਂ ਲੈ ਲਿਆ ਹੁਣ ਇਹਨੂੰ ਇਹਦੇ ਕਾਰੋਬਾਰ ਦੇ ਵਿੱਚ ਵਾਪਸ ਆਉਣ ਲੱਗਾ ਇਹ ਬਹੁਤ ਖੁਸ਼ ਰਹਿਦਾ ਸੀ ਇੱਕ ਦਿਨ ਇਹਨੇ ਆਪਣੇ ਪਿਤਾ ਜੀ ਦੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਧੰਨਵਾਦ ਕੀਤਾ ਕਿ ਪਿਤਾ ਜੀ ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਉਹ ਤਿੰਨ ਮੰਤਰ ਦੱਸੇ ਪਰ ਮੇਰੇ ਵੇਦ ਸੋਕੀ ਉਹ ਤਿੰਨ ਮੰਤਰ ਕਿਹੜੇ ਸੰਤ ਫਕੀਰ ਨੇ ਮੇਰੇ ਦੋਸਤ ਨੂੰ ਦੱਸੇ ਸੀ ਆਪੋ ਸੰਤ ਫਕੀਰ ਜੀ ਦਾ ਧੰਨਵਾਦ ਕਰ ਕਰਾਈਏ ਤਾਂ ਕਹਿੰਦੇ ਇਹ ਪਿਤਾ ਜੀ ਮੁਸਕਰਾਏ ਤੇ ਕਹਿਣ ਲੱਗੇ ਪੁੱਤਰ ਇਹ ਤਿੰਨ ਮੰਤਰ ਜੋ ਮੈਂ ਤੈਨੂੰ ਦੱਸਿਆ ਹੈ ਨਾ ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਮੰਤਰ ਨੇ ਇਤਨਾ ਤਿੰਨੇ ਮੰਤਰਾਂ ਦੇ ਨਾਲ ਕੋਈ ਨਸਾਨ ਨਹੀਂ ਕੰਮ ਕਰ ਸਕਦਾ

ਆਪਣੀ ਜ਼ਿੰਦਗੀ ਦੇ ਵਿੱਚ ਕੰਮ ਜਾਗ ਹੋਣ ਦੀ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਵੇਂ ਹੋਣੇ ਚਾਹੀਦਾ ਜੇ ਸਾਡਾ ਤਨ ਅਤੇ ਮਨ ਤੰਦਰੁਸਤ ਨਰਵਾ ਹੋਵੇਗਾ ਤਾਂ ਹੀ ਅਸੀਂ ਆਪਣੇ ਕੰਮਾਂ ਕਰ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ ਪਰ ਤੂੰ ਤਾਂ ਆਪਣੇ ਮਨ ਨੂੰ ਹੀ ਬਿਮਾਰ ਕਰਕੇ ਅਤੇ ਮਨ ਕਰਕੇ ਤੇਰਾ ਤਨ ਵੀ ਬਿਮਾਰ ਹੋ ਗਿਆ ਸੀ ਕਿਉਂਕਿ ਸਾਡੇ ਜੋ ਮਿਲਦਾ ਹੈ ਨਾ ਸਾਡੇ ਮਨ ਕਰਕੇ ਮਿਲਦਾ ਹੈ ਜੇ ਸਾਡੇ ਮਨ ਦੇ ਵਿੱਚ ਪੋਜ਼ਿਟਿਵ ਵਿਚਾਰ ਆ ਮਨ ਚੜ੍ਹਦੀ ਕਲਾ ਦੇ ਵਿੱਚ ਤਾਂ ਫਿਰ ਸਾਡਾ ਸਰੀਰ ਵੀ ਤਾਂ ਉਸ ਤਰ੍ਹਾਂ ਨਰਮਾ ਰਹਿੰਦਾ ਹੈ ਜਿਵੇਂ ਸਪਰਤੀ ਦੇ ਵਿੱਚ ਰਹਿੰਦਾ ਹੈ ਪਰ ਜੇ ਸਾਡੇ ਮਨ ਦੇ ਵਿੱਚ ਮਾੜੇ ਖਿਆਲ ਆਉਣ ਲੱਗ ਜਾਂਦੇ ਸਾਡਾ ਮਨ ਹੀ ਢੀਰੀਟਾ ਜਾਵੇ ਤਾਂ ਫਿਰ ਸਾਡਾ ਸਰੀਰ ਵੀ ਸਾਥ ਦੇਣਾ ਛੱਡ ਦਿੰਦਾ ਹੈ ਸੋ ਸਾਨੂੰ ਜੋੜ ਜਾਂਦਾ ਹੈ ਮਨ ਕਰਕੇ ਮਿਲਦਾ ਹੈ ਤੇ ਮਨ ਦੀ ਅਸਲ ਖਰਾਕਿਆ ਭਜਨ ਮੰਦਗੀ ਪ੍ਰਮਾਤਮਾ ਦਾ ਨਾਮ ਮਨ ਦੀ ਚੰਗੀ ਖਰਾਕਿਆ ਚੰਗੇ ਵਿਚਾਰ ਕਿੰਦੀ ਉਹ ਲੜਕੇ ਨੇ ਕਿਹਾ ਪਿਤਾ ਜੀ ਮੈਂ ਤੁਹਾਡੀ ਇੱਕ ਇੱਕ ਗੱਲ ਸਮਝ ਗਿਆ ਵੀ ਸਾਡੇ ਧਨ ਅਤੇ ਮਨ ਨੂੰ ਤੰਦਰੁਸਤ ਰੱਖਣ ਦੇ ਲਈ ਸਵੇਰੇ ਜਲਦੀ ਉੱਠਣਾ ਸਵੇਰ ਦੀ ਸੈਰ ਕਰਨਾ ਜ਼ਰੂਰੀ ਆ ਅਤੇ ਮਨ ਨੂੰ ਖੁਸ਼ ਰੱਖਣ ਦੇ ਲਈ ਗੁਰੂ ਦਾ ਗਿਆਨ ਅਤੇ ਧਿਆਨ ਵੀ ਲੱਗੀਆਂ ਪਰ ਮੈਨੂੰ ਪੰਛੀਆਂ ਨੂੰ ਦਾਣਾ ਪਾਉਣ ਵਾਲੀ ਗੱਲ ਸਮਝਣ ਵਿੱਚ ਨਹੀਂ ਆਈ ਤਾਂ ਪਿਤਾ ਜੀ ਨੇ ਕਿਹਾ ਕਿ ਪੁੱਤਰ ਇਹ ਨੁਕਤਾ ਮੈਂ ਆਪਣੇ ਆਪ ਦੇ ਉੱਤੇ ਅਪਲਾਈ ਕੀਤਾ ਤੇ ਆਇਆ ਇਹ ਤਾਂ ਨੇ ਦੱਸਿਆ ਮੇਰਾ ਮਨ ਜਦੋਂ ਵੀ ਉਦਾਸ ਪਰੇਸ਼ਾਨ ਹੁੰਦਾ ਹੈ ਤਾਂ ਮੈਂ ਕੁਝ ਸਮਾਂ ਇਹ ਪੰਛੀਆਂ ਪਰਿੰਦਿਆਂ ਦੇ ਨਾਲ ਨਿਕੰਤ ਹਾਂ ਜਾਂ ਫਿਰ ਪੀੜ ਪੋਤਿਆਂ ਦੇ ਨਾਲ ਕਿਉਂਕਿ ਮੈਂ ਕਿਤੇ ਸੁਣਿਆ ਸੀ ਕਿ ਪੰਛੀਆਂ ਪਰਿੰਦਿਆਂ ਦੇ ਨਾਲ ਪੀੜ ਪੌਦਿਆਂ ਦੇ ਨਾਲ ਸਮਾਂ ਬਿਤਾਉਂਦੇ ਨਾਲ ਮਨ ਬੜਾ ਖੁਸ਼ ਰਹਿ ਜਾਂਦਾ ਹੈ ਅਤੇ ਮੈਂ ਇਹੀ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਦੇਖਿਆ ਮੈਂ ਕਿਸੇ ਵੀ ਗੱਲੋਂ ਪਰੇਸ਼ਾਨ ਹੋਵਾਂ ਤਾਂ ਪੰਛੀਆਂ ਦੇ ਨਾਲ ਪੀੜ ਪੌਦਿਆਂ ਦੇ ਨਾਲ ਗੱਲਾਂ ਕਰਦਾ ਹਾਂ ਇਹ ਪੰਛੀਆਂ ਨੂੰ ਜਦੋਂ ਆਪਾਂ ਚਹਿਕਦੇ ਦੇਖਦੇ ਹਾਂ ਖੇਡਦੇ ਦੇਖਦੇ ਆ ਤਾਂ ਮਨ ਬੜਾ ਬੜਾ ਬਚਨ ਜਾਏ ਹੱਥੀ ਲਾਏ ਪੰਛੀ ਨੂੰ ਜਦੋਂ ਉਹ ਵੱਧਦਾ ਫੁੱਲਦਾ ਦੇਖਦੇ ਆ ਤਾਂ ਮਨ ਨੂੰ ਜੋ ਖੁਸ਼ੀ ਮਿਲਦੀ ਹੈ ਨਾ ਉਹ ਖੁਸ਼ੀ ਪੈਸੇ ਦੇ ਨਾਮ ਨਹੀਂ ਖਰੀਦੀ ਜਾ ਸਕਦੀ ਸੋ ਇਹ ਨੁਕਤਾ ਮੇਰੇ ਤੇ ਕੰਮ ਕੀਤਾ ਸੀ ਇਸ ਕਰਕੇ ਮੈਂ ਤੇਰੀ ਤੇਵੀ ਆਪ ਲਈ ਕੀਤੀ ਅਤੇ ਤੇਰੀ ਤੇਵੀ ਇਹ ਨੁਕਤਾ ਕੰਮ ਕੀਤਾ ਹਰ ਇੱਕ ਇਨਸਾਨ ਤੇ ਇਹ ਨੁਕਤਾ ਕੰਮ ਕਰਦਾ ਰਹੇ ਅਤੇ ਜਦੋਂ ਪੰਛੀਆ ਆਪਣੇ ਨੇ ਆ ਪੇੜ ਪੌਦੇ ਭਾਗੀ ਕੁਦਰਤ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦਾ ਖਿਆਲ ਰੱਖਦੇ ਆ ਉਹਦੀ ਦੇਖਭਾਲ ਕਰਦੇ ਆ ਤਾਂ ਕੁਦਰਤ ਸਾਡੇ ਉੱਤੇ ਮਿਹਰਬਾਨ ਹੁੰਦੀ ਆ ਸਾਡਾ ਇਹ ਨੇਕ ਕਰਮ ਰੰਗਦਾ ਹੈ ਸੋ ਸੰਗਤ ਜੀ ਇਸ ਤਰ੍ਹਾਂ ਇੱਕ ਪਿਤਾ ਨੇ ਆਪਣੇ ਬੱਚ ਨੂੰ ਸਹੀ ਰਸਤੇ ਤੇ ਲਿਂਹੰਦਾ ਕਿਉਂਕਿ ਸੰਗਤ ਜੀ ਜੇ ਕਰਕਰ ਕੁਈ ਇੱਕ ਅਜੀਬ ਗਲਤ ਰਾਹ ਤੇ ਤੁਰ ਪਵੇ ਜਾਂ ਮਾੜੀ ਸੰਸਕ੍ਰਿਤੀ ਵਿੱਚ ਪੈ ਜਾਵੇ ਤਾਂ ਕਰਦੇ ਦੂਜੇ ਜੀਵਾਂ ਨੂੰ ਬੜੀ ਬੜੀ ਸਮਝਦਾਰੀ ਸਿਆਪਤ ਤੋਂ ਕੰਭਣਾ ਚਾਹੀਦਾ ਹੈ ਜੇ ਕਰਦੇ ਜੀਵਾਂ ਦਾ ਸਾਥ ਹੁੰਦੇ ਤਾਂ ਆਪਾਂ ਆਪਣੇ ਕਰਦੇ ਹੋਏ ਜੀਵ ਨੂੰ ਸਿੱਧੇ ਰਸਤੇ ਤੇ ਲਿਆ ਸਕਦੇ ਆ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਇਹਨਾਂ ਤਿੰਨ ਉਪਾਅਾਂ ਬਾਰੇ ਗੱਲ ਕੀਤੀ ਹੈ ਭਾਵ ਕਿ ਤਿੰਨ ਨੁਕਤੇਾਂ ਦੀ ਗੱਲ ਕੀਤੀ ਹੈ ਇਹ ਤਿੰਨ ਨੁਕਤੇ ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੇ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਤਰੱਕੀ ਹਾਸਲ ਕਰ ਸਕਦਾ ਹੈ ਸਵੇਰੇ ਜਲਦੀ ਉੱਠਣ ਕਰਕੇ ਸਵੇਰ ਦੀ ਸੈਰ ਕਰਨ ਕਰਕੇ ਸਾਡਾ ਸਰੀਰ ਤੰਦਰੁਸਤ ਨਰੂਆ ਰਹਿੰਦਾ ਹੈ ਅਤੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਕਰਕੇ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਹੁੰਦੀ ਆ ਅਤੇ ਸਾਡੀ ਮਨ ਨੂੰ ਇੱਕ ਵਿਸ਼ਵਾਸ ਹੁੰਦਾ ਹੈ ਕਿ ਇੱਕ ਸ਼ਕਤੀ ਇੱਕ ਪਾਵਰ ਮੇਰੇ ਨਾਲ ਕੰਮ ਕਰ ਰਹੀ ਆ ਪ੍ਰਮਾਤਮਾ ਦਾ ਨਾਮ ਜਪਣ ਕਰਕੇ ਸਾਡੇ શરીਰ ਦੇ ਵਿੱਚ ਇੱਕ ਪੋਜ਼ਿਟਿਵ ਊਰਜਾ એનર્ਜੀ ਤਾਕਤ ਭਰ ਜਾਂਦੀ ਆ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਆ ਕੋਈ ਮਾੜੀ ਸ਼ਕਤੀ ਕੋਈ ਮਾੜਾ ਇਨਸਾਨ ਫਿਰ ਸਾਡਾ ਵਾਲ ਨਹੀਂ ਵਿੰਗਾ ਨਹੀਂ ਕਰ ਪਾਉਂਦਾ ਤੇ ਸਿਆਰੇ ਕਹਿੰਦੇ ਵੀ ਜਦੋਂ ਸਾਡੀ ਮਿਹਨਤ ਦੇ ਨਾਲ ਉਪਰੰਪਰਤਾ ਪਰਮਾਤਮਾ ਜੀ ਦੀ ਰਹਿਮਤ ਮਿਲ ਜਾਵੇ ਤਾਂ ਫਿਰ ਸਾਡੇ ਕਮਾਕਾਰਾਂ ਦੇ ਵਿੱਚ ਦੂਣ ਸਵਾਇ ਤਰ੍ਹਾਂ ਦੀ ਮਿਲਦੀ ਆ ਸੋ ਤਨ ਅਤੇ ਮਨ ਦੀ ਤੰਦਰੁਸਤੀ ਦੋਵੇਂ ਹੀ ਜ਼ਰੂਰੀ ਆ ਤਨ ਤੰਦਰੁਸਤ ਰਹੇਗਾ ਸਵੇਰੇ ਜਲਦੀ ਉੱਠ ਕੇ ਸਵੇਰ ਦੀ ਸੈਰ ਕਰਕੇ ਚੰਗੀ ਖਾਣਾ ਖਾ ਕੇ ਤੇ ਮਨ ਤੰਦਰੁਸਤ ਨਰਵਾ ਰਹੇਗਾ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਸੋ ਦੋਵੇਂ ਚੀਜ਼ਾਂ ਜ਼ਰੂਰੀ ਆ